ਹਲੀਮ ਕੁਲਫੀ ਮੁਰਦਾਬਾਦ, ਹਲੀਮ ਕੁਲਫੀ ਮੁਰਦਾਬਾਦ, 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 ਜਾਫਰ ਮੁਰਦਾਬਾਦ, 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 ਮੁਰਦਾਬਾਦ। ਮੁਸਤਫਾ ਨਾਲ ਹੀ ਯਾਰੀ ਆ, ਉਹਦੇ ਕਰਕੇ ਸਾਡੇ ਨਾਲ ਧੱਕਾ ਹੋਇਆ ਹੈ।
ਇਹ ਸਿਆਸੀ ਰੰਜਿਸ਼ ਕੱਢੀ ਜਾ ਰਹੀ ਹੈ?
ਸਿਆਸੀ ਸਿਆਸੀ ਮੁਸਤਫਾ ਨਾਲ ਸਾਡੀ ਯਾਰੀ ਹੈ, ਉਹਦੇ ਕਰਕੇ ਆ। ਮੁਸਤਫਾ ਸਾਡਾ ਦੋਸਤ ਆ, ਸਾਡਾ ਭਾਈ ਆ, ਉਹਦੇ ਕਰਕੇ ਸਾਡੇ ਅੱਡੇ ਚੁਕਵਾ ਰਹੇ ਨੇ।
ਸਬਜ਼ੀ ਮੰਡੀ ਮਲੇਰਕੋਟਲਾ ਦੇ ਸਕੱਤਰ ਵੱਲੋਂ ਈਦ ਉਲ ਅਜ਼ਹਾ ਦੇ ਤੀਜੀ ਸ਼ਾਮ ਸਾਈਡਾਂ ਤੇ ਲੱਗੇ ਫਰੂਟ ਅੱਡਿਆਂ ਦੇ ਭਾਰੀ ਫੋਰਸ ਨਾਲ ਜੇਸੀਬੀ ਨਾਲ ਪੀਲਾ ਪੰਜਾ ਫੇਰਦੇ ਹੋਏ ਅੱਡਿਆਂ ਨੂੰ ਚੁੱਕ ਸੁੱਟਿਆ ਗਿਆ। ਦੁਕਾਨਦਾਰਾਂ ਨੇ ਜ਼ਬਰਦਸਤ ਵਿਰੋਧ ਕਰਦਿਆਂ ਦੋਸ਼ ਲਾਏ ਕਿ ਇਹ ਸਾਰਾ ਕੁਝ ਸਿਆਸੀ ਰੰਜਿਸ਼ ਨਾਲ ਹੋਇਆ ਹੈ, ਕਿਉਂਕਿ ਚੇਅਰਮੈਨ ਦੇ ਉੱਪਰ ਇਲਜ਼ਾਮ ਲਾਉਂਦੇ ਉਹਨਾਂ ਕਿਹਾ ਕਿ ਚੇਅਰਮੈਨ ਦੇ ਦਾਮਾਦ ਦਾ ਅੱਡਾ ਉਵੇਂ ਹੀ ਹੈ, ਜਦੋਂ ਕਿ ਬਾਕੀ ਸਾਰੇ ਅੱਡੇ ਢਾਹ ਢੇਰੀ ਕਰ ਦਿੱਤੇ ਗਏ। ਜਿੱਥੇ ਦੁਕਾਨਦਾਰਾਂ ਨੇ ਇਸ ਕਾਰਵਾਈ ਨੂੰ ਸਿਆਸੀ ਰੰਜਿਸ਼ ਦਾ ਨਤੀਜਾ ਦੱਸਿਆ, ਉੱਥੇ ਹੀ ਸੈਕਟਰੀ ਮਾਰਕੀਟ ਕਮੇਟੀ ਮਲੇਰਕੋਟਲਾ ਨੇ ਕਿਹਾ ਕਿ ਇਹ ਕਾਰਵਾਈ ਟ੍ਰੈਫਿਕ ਜਾਮ ਹੋਣ ਕਾਰਨ ਅਤੇ ਹੋਰ ਦਿੱਕਤਾਂ ਕਾਰਨ ਕੀਤੀ ਗਈ ਹੈ। ਉਹਨਾਂ ਕਿਹਾ ਕਿ ਪਹਿਲਾਂ ਹੀ ਦੁਕਾਨਦਾਰਾਂ ਨੂੰ ਨੋਟਿਸ ਦੇ ਦਿੱਤਾ ਗਿਆ ਸੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਬਾਬੂ ਹੈ, ਫਰੂਟ ਵਾਲਾ।
ਰਾਤ ਕੀ ਹੋਇਆ ਤੁਹਾਡੇ ਨਾਲ?
ਸਾਨੂੰ ਬਿਨਾਂ ਦੱਸੇ ਸਾਡੇ ਅੱਡਿਆਂ ਦੇ ਜੇਸੀਬੀ ਚੇਅਰਮੈਨ ਨੇ ਫਰਵਾਤੀ। ਸਾਰੇ ਅੱਡਿਆਂ ਦੇ ਕਿਸੇ ਨੇ ਕੋਈ ਨੋਟਿਸ ਨਹੀਂ ਦਿੱਤਾ। ਸਿਰਫ ਉਹਦੇ ਜਮਾਈ ਦਾ ਅੱਡਾ ਮੋੜ ਦੇ ਉੱਤੇ ਪਿਆ, ਜਿਹਦਾ ਸਭ ਤੋਂ ਜ਼ਿਆਦਾ ਅੜਿੱਕਾ ਹੈ। ਕਹਿੰਦਾ ਇੱਕ ਮਲਾ- ਜਿਹਦਾ ਅੜਿੱਕਾ ਉਹੀ ਪਿਆ ਅੱਡਾ, ਚੇਅਰਮੈਨ ਦੇ ਜਮਾਈ ਦਾ, ਜਾਫਰ ਦੇ।
ਉਹੀ ਪਿਆ, ਤੇ ਇਹ ਬਾਬੂ ਜੀ, ਤੁਹਾਡੇ ਨਾਲ ਕਿਉਂ ਇਹ ਕੀਤਾ ਗਿਆ ਵਤੀਰਾ? ਕੀ ਮੰਡੀ ਦੇ ਅੰਦਰ ਹੋਰ ਵੀ ਇੱਥੇ ਇਲੀਗਲ ਅੱਡੇ ਲੱਗੇ ਹੋਣ ਜਾਂ ਨਹੀਂ ਹੈਗੇ, ਕਿਵੇਂ ਹੈ?
ਸਾਡੀ ਮੁਸਤਫਾ ਨਾਲ ਹੀ ਯਾਰੀ ਆ, ਉਹਦੇ ਕਰਕੇ ਸਾਡੇ ਨਾਲ ਧੱਕਾ ਹੋਇਆ ਹੈ।
ਇਹ ਸਿਆਸੀ ਰੰਜਿਸ਼ ਕੱਢੀ ਜਾ ਰਹੀ ਹੈ?
ਸਿਆਸੀ ਸਿਆਸੀ ਮੁਸਤਫਾ ਨਾਲ ਸਾਡੀ ਯਾਰੀ ਹੈ, ਉਹਦੇ ਕਰਕੇ ਆ। ਮੁਸਤਫਾ ਸਾਡਾ ਦੋਸਤ ਆ, ਸਾਡਾ ਭਾਈ ਆ, ਉਹਦੇ ਕਰਕੇ ਸਾਡੇ ਅੱਡੇ ਚੁਕਵਾ ਰਹੇ ਨੇ।
ਹੁਣ ਤੁਹਾਡਾ ਅਗਲਾ ਕੀ ਪ੍ਰੋਗਰਾਮ ਹੈ?
ਸਾਡਾ ਪ੍ਰੋਗਰਾਮ ਹੈ, ਸਾਰੇ ਮੰਡੀ ਵਿੱਚ ਜਿੰਨੇ ਛੋਲਿਆਂ ਵਾਲੇ ਰੇਹੜੀਆਂ, ਲੱਸੀ ਵਾਲੇ, ਚਾਹ ਵਾਲੇ ਨੇ, ਸਾਰੇ ਉਹ ਵੀ ਚੁਕਵਾਓ, ਉਹ ਵੀ ਗੈਰ ਕਾਨੂੰਨੀ ਬੈਠੇ ਨੇ। ਸ਼ੈੱਡ ਥੱਲੇ ਜਿੰਨੇ ਫੜੀਏ ਬੈਠੇ ਨੇ, ਜਿਨ੍ਹਾਂ ਦਾ ਚੇਅਰਮੈਨ ਪੈਸੇ ਲੈਂਦਾ ਹੈ, ਅੱਗੇ ਸੈਕਟਰੀ ਮਾਰਕੀਟ ਕਮੇਟੀ ਦੇ ਮੁਲਾਜ਼ਮਾਂ ਨੇ ਏਜੰਟ ਰੱਖੇ ਹੋਏ ਨੇ ਪੈਸੇ ਇਕੱਠੇ ਨੂੰ ਕਰਨ ਵਾਸਤੇ, ਉਹਨਾਂ ਨੂੰ ਵੀ ਸਾਰਿਆਂ ਨੂੰ ਚੁਕਾਇਆ ਜਾਵੇ। ਛੇ ਸੌ ਫੜੀ ਆ ਉਹਦੇ ਸ਼ੈੱਡ ਥੱਲੇ ਬੈਠਾ। ਮਾਰਕੀਟ ਕਮੇਟੀ ਦਾ ਸੁਪਰਵਾਈਜ਼ਰ, ਸੈਕਟਰੀ, ਜਿੰਨੇ ਮੁਲਾਜ਼ਮ ਨੇ, ਸਾਰੇ ਪੈਸੇ ਇਕੱਠੇ ਕਰਕੇ ਉਹਨੂੰ ਦੇ ਰਹੇ ਨੇ ਚੇਅਰਮੈਨ ਨੂੰ।
ਜੇ ਨਹੀਂ ਚੁਕਾਉਂਦੇ, ਤੁਹਾਡਾ ਅ- ਅਗਲਾ ਐਕਸ਼ਨ ਕੀ ਹੈ?
ਮੈਂ ਸੈਕਟਰੀ ਨੂੰ ਨੋਟਿਸ ਦਊਂਗਾ, ਐਪਲੀਕੇਸ਼ਨ ਡੀਸੀ ਸਾਹਿਬ ਨੂੰ ਦਊਂਗਾ। ਜੇ ਮੈਨੂੰ ਨਾ ਕੋਈ ਇਨਸਾਫ ਮਿਲਿਆ, ਮੈਂ ਹਾਈ ਕੋਰਟ ਦਾ ਰੁਖ ਕਰੂੰਗਾ, ਹਾਈ ਕੋਰਟ ਦੀ ਪਟੀਸ਼ਨ ਪਾਊਂ ਬਾਈ ਨੇਮ ਸੈਕਟਰੀ ਦੇ ਖਿਲਾਫ ਔਰ ਮਾਰਕੀਟ ਕਮੇਟੀ ਦੇ ਮੁਲਾਜ਼ਮ।
ਸਰਦਾਰ ਸਾਹਿਬ, ਤੁਸੀਂ ਇੱਕ ਸਿਆਸੀ ਪਾਰਟੀ ਦੇ ਲੀਡਰ ਵੀ ਹੋ, ਮਜ਼ਦੂਰਾਂ ਦੀ ਪਾਰਟੀ ਹੈ, ਮਜ਼ਦੂਰਾਂ ਦੇ ਹੱਕ 'ਚ ਖੜਦੇ ਹੋ। ਕੱਲ ਮਾਰਕੀਟ ਕਮੇਟੀ ਨੇ ਆ ਫਰੂਟ ਰੇਹੜੀਆਂ ਵਾਲੇ ਜੇਪੀਸੀ ਚਲਾਈ ਹੈ, ਇਹਦੇ ਤੇ ਕੀ ਕਹੋ?
ਦੇਖੋ, ਆਪਾਂ ਸਾਰੇ ਲੋਕਾਂ ਨੇ ਕੀ ਕਹਿੰਦੇ ਨੇ ਵੋਟਾਂ ਪਾ ਕੇ ਇਹ ਝਾੜੂ ਪਾਰਟੀ ਨੂੰ ਬਣਾਇਆ ਤੀ, ਇਹਨਾਂ ਨੂੰ ਪੂਰੀ ਤਕੜੀ ਬਹੁਮਤ ਦੇ ਕੇ ਸਰਕਾਰ ਜਿਹੜੀ ਬਣਾਈ ਤੀ। ਆਪਾਂ ਬਹੁਤ ਆਸਾਂ ਤੱਕੀਆਂ ਤੀ ਵੀ ਜਿਹੜੇ ਗਰੀਬ ਮਜ਼ਦੂਰ ਆ, ਰੇਹੜੀ ਫੜੀ ਵਾਲੇ ਨੇ, ਇਹ ਲੋਕਾਂ ਨੂੰ ਰੁਜ਼ਗਾਰ ਆ ਜਿਹੜਾ ਇਹ ਰੁਜ਼ਗਾਰ ਮਿਲੂਗਾ, ਦੇਣਗੇ ਰੁਜ਼ਗਾਰ ਇਹ। ਪਰ ਅੱਜ ਇਹਨਾਂ ਦੇ ਸਵਾ ਤਿੰਨ ਸਾਲ ਬੀਤਣ ਤੋਂ ਬਾਅਦ ਵੀ ਦੇਖੋ, ਇਹ ਰੁਜ਼ਗਾਰ ਤਾਂ ਕੀ ਦੇਣਾ, ਇਹ ਜਿਹੜੇ ਆਪਦਾ ਕੰਮ ਰੁਜ਼ਗਾਰ ਕਰ ਰਹੇ ਨੇ ਉਹਨਾਂ ਨੂੰ ਵੀ ਉਜਾੜ ਰਹੇ ਨੇ। ਅੱਜ ਮਾਲੇਰਕੋਟਲੇ ਸਬਜ਼ੀ ਮੰਡੀ ਦੇ ਵਿੱਚ ਆਹ ਕਾਲਜ ਰੋਡ ਤੋਂ ਆਪਾਂ ਐਂਟਰ ਹੁੰਨੇ ਆ ਅੰਦਰ ਆ, ਇਹਨਾਂ ਨੇ ਰੇਲਿੰਗ ਵੀ ਲਾਤੀ ਉਰੇ। ਜਦ ਇਹ ਰੇਲਿੰਗ ਨਹੀਂ ਤੀ ਤਾਂ ਰਸਤਾ ਖੁੱਲਾ ਤੀ, ਤਾਂ ਰੇਹੜੀਆਂ ਜਿਹੜੀਆਂ ਆਈ ਜਾਈ ਜਾਂਦੀਆਂ ਤੀ ਤਾਂ ਅੱਡਿਆਂ ਰੇਹੜੀਆਂ ਵਾਲੇ ਸਾਈਡਾਂ ਤੇ ਖੜ ਕੇ ਆਪਦਾ ਸੌਦਾ ਜਿਹੜਾ ਵੇਚੀ ਜਾਂਦੇ ਤੀ। ਪਰ ਇਹ ਬੇਈਮਾਨ ਸਰਕਾਰ ਨੇ, ਜਿਹੜੇ ਇੱਥੇ ਦੇ ਚੇਅਰਮੈਨ ਨੇ ਨਵੇਂ ਬਣੇ ਨੇ ਜਾਫਰ ਜੀ, ਪਰ ਉਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਜਿਹੜੀ ਆਉਣ ਵਾਲਾ ਸਮਾਂ ਸਰਕਾਰ ਦੁਬਾਰਾ ਬਣਾਉਣੀ ਆ ਤਾਂ ਇਸੇ ਲੋਕਾਂ ਨੇ ਬਣਾਉਣੀ ਆ। ਜਦ ਅੱਜ ਇਹਨਾਂ ਦਾ ਰੁਜ਼ਗਾਰ ਤੁਸੀਂ ਉਜਾੜਤਾ ਤਾਂ ਦੁਬਾਰਾ ਆਪਦੀ ਸਰਕਾਰ ਦੀ ਉਮੀਦ ਨਾ ਕਰਿਓ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਖਮਿਆਜਾ ਇਹ ਤੁਹਾਨੂੰ ਭੁਗਤਣਾ ਪੈਣਾਗਾ।
ਅਹ ਸਰਦਾਰ ਸਾਹਿਬ, ਇਹ ਇੱਥੇ ਲ- ਪਤਾ ਲੱਗਿਆ ਹੈ ਕਿ ਤੁਹਾਡੀ ਨਿਗਾਹ 'ਚ ਹੋਏਗਾ ਕਿ ਸ਼ੈੱਡ ਥੱਲੇ ਫੜੀਏ ਬਹੁਤ ਬੈਠੇ ਨੇ, ਜਿਹੜੇ ਇਲੀਗਲ ਬੈਠੇ ਨੇ, ਜਿਹਨਾਂ ਇਹਨਾਂ ਦੱਸਣ ਦੇ ਮੁਤਾਬਕ ਔਰ ਸ਼ੈੱਡ ਪਚਵੰਜਾ ਲੱਖ ਰੁਪਏ ਦਾ ਲਾ ਕੇ ਸ਼ੈੱਡ ਵੀ ਬਣਿਆ ਫੜੀਆਂ ਵਾਸਤੇ। ਇਹਦੇ ਤੁਸੀਂ ਕੀ ਇਹ ਮਿਲੀ ਭਗਤ ਜਾਂ ਕੋਈ ਕਰਪਸ਼ਨ ਦਾ ਵੀ?
ਦੇਖੋ, ਇਹ ਤੁਸੀਂ ਸਾਰੇ ਪ੍ਰੈਸ ਵਾਲੇ ਵੀ ਜਾਣਦੇ ਆ, ਲੋਕਾਂ ਨੂੰ ਵੀ ਪਤਾ ਹੀ ਆ ਵੀ ਕਰਪਸ਼ਨ ਤਾਂ ਇਹ ਸਰਕਾਰ ਨੇ ਪਹਿਲਾਂ ਨਾਲੋਂ ਘਟੀ ਨਹੀਂ, ਵਧੀ ਹੋਈ ਆ। ਇਹਨਾਂ ਨੇ ਜੋ ਸਹੂਲਤਾਂ ਲੋਕਾਂ ਨੂੰ ਫੜੀਆਂ ਨੂੰ ਸ਼ੈੱਡ ਬਣਾ ਕੇ ਦੇਣੀ ਸੀ, ਕੋਈ ਸਹੂਲਤ ਸਾਡੀ ਸਬਜ਼ੀ ਮੰਡੀ 'ਚ ਦਿੱਤੀ ਨਹੀਂ ਹੋਈ। ਪਰ ਇੱਕ ਦੂਜੇ ਦੇ ਵਿੱਚ ਫੜੀਏ ਵੀ ਫਸੀ ਬੈਠੇ ਨੇ ਅੰਦਰ, ਤਰੀਕੇ ਨਾਲ ਕੋਈ ਗਾਹਕ ਵੀ ਉਹਨਾਂ ਕੋਲੇ ਆਉਂਦਾ ਨਹੀਂ, ਉਹਨਾਂ ਦੀ ਵੀ ਮਜਬੂਰੀ ਆ ਸੌਦਾ ਵੇਚਣ ਦੀ। ਇਹਨਾਂ ਨੂੰ ਕੋਈ ਸ਼ੈੱਡ ਇਦਾਂ ਦੇ ਪਾ ਕੇ ਨਹੀਂ ਦਿੱਤੇ ਹੋਏ ਉਰੇ।
ਨਹੀਂ, ਪਰਲੇ ਪਾਸੇ ਸ਼ੈੱਡ ਪਾ ਜਿੱਥੇ ਉਹ ਆਪਾਂ ਸਬਜ਼ੀ ਭਰ ਰਹੇ।
ਦੇਖੋ, ਉਹ ਸ਼ੈੱਡ ਨੂੰ ਇਦਾਂ ਹੀ ਆ, ਲਾ ਕੇ ਪਿੱਲਰ ਖੜੇ ਕਰਿਆ ਹੋਇਆ, ਜਦ ਉੱਥੇ ਸਹੂਲਤ ਹੀ ਨਹੀਂ ਕਿਸੇ ਫੜੀਏ ਨੂੰ ਦਿੱਤੀ, ਉਹ ਸ਼ੈੱਡ ਦਾ ਕੀ ਫਾਇਦਾ? ਉਹਨੂੰ ਕਿਵੇਂ ਗਿਣੋਗੇ ਵੀ ਤੁਸੀਂ ਸਹੂਲਤ ਦੇਤੀ? ਉਹ ਤਾਂ ਬੇਕਾਰ ਹੀ ਆ।
ਸੈਕਟਰੀ ਸਾਹਿਬ, ਕੱਲ ਰੋਡ ਦੇ ਜਿਹੜੇ ਅੱਡੇ ਚੁਕਾਏ ਨੇ, ਉਹਨਾਂ ਦਾ ਦੋਸ਼ ਹੈ ਸਾਡੇ ਨਾਲ ਪੋਲੀਟੀਕਲੀ ਜਿਹੜਾ ਹੈ ਧੱਕਾ ਵਰਤਿਆ ਗਿਆ ਇਹਦੇ ਬਾਰੇ।
ਜੀ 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 ਨਹੀਂ ਸਰ, ਉਹ ਨਾ ਇਹ ਜਾਣ ਬੁੱਝ ਕੇ ਕਹਿ ਰਹੇ ਨੇ, ਇਹ ਨਜਾਇਜ਼ ਕਬਜ਼ੇ ਨੇ ਜੀ। ਇਹ ਕੋਈ ਉੱਥੇ ਅਲਾਉਡ ਨਹੀਂ ਹੈਗੇ, ਨਾ ਲਾਇਸੈਂਸ ਨੇ ਉਹ ਸਾਡੇ, ਲਾਇਸੈਂਸ ਵੀ ਹੈ ਨਹੀਂ। ਇਹ ਤੇ ਫੜੀਆਂ ਭਰ ਕੇ ਵੇਚਦੇ ਨੇ, ਅੱਗੇ ਪਿੱਛੇ ਵੇਚੀ ਜਾਂਦੇ ਸੀਗੇ, ਪਰ ਲੈਬੋਰਟਰੀ ਬਲਾਕ ਨੂੰ ਸਾਰਾ ਘੇਰ ਲਿਆ ਇਹਨਾਂ ਨੇ ਪਿੱਛੇ ਨਾ, ਬਾਥਰੂਮ ਲਈ ਲੈਬੋਰਟਰੀ ਬਲਾਕ, ਉਹ ਦਿਖਦਾ ਹੀ ਨਹੀਂ ਕਿਸੇ ਨੂੰ ਜੀ। ਇਹਨਾਂ ਨੂੰ ਕਿਹਾ, ਇਹਨਾਂ ਨੂੰ ਨੋਟਿਸ ਭੇਜੇ, ਪਿਛਲੀ ਈਦ ਦੀ ਗੱਲ ਹੈ, ਪਿਛਲੀ ਮਿੱਟੀ ਈਦ ਹੁੰਦੀ ਹੈ ਉਹ, ਉਦੋਂ ਪਹਿਲਾਂ ਤੋਂ ਮੈਂ ਲੱਗਿਆ ਹੋਇਆ, ਰੋਜ਼ ਇਹਨਾਂ ਨੂੰ ਕਹਿ ਕੇ ਜਾਂਦਾ ਤੇ ਸਰ ਹਰ ਹਫ਼ਤੇ ਨੂੰ ਨੋਟਿਸ ਭੇਜ ਰਹੇ ਹਾਂ ਅਸੀਂ।
ਵੀ ਇੱਥੋਂ ਚੱਕ ਲਓ ਜਾਂ ਜਿੱਥੇ ਤੁਹਾਨੂੰ। ਫਿਰ ਉਹਦੇ ਅਸੀਂ ਪਰਚੀਆਂ ਪਾ ਲਈਆਂ ਜੀ, ਵੀ ਆਹ ਲਓ ਜੀ, ਆਹ ਸਾਰੀਆਂ ਪਰਚੀਆਂ ਪਈਆਂ, ਸਾਰੇ ਬੰਦਿਆਂ ਨੇ ਆਪ ਪਰਚੀਆਂ ਚੱਕੀਆਂ ਨੇ ਉਰੇ, ਇਸ ਦਫ਼ਤਰ ਦੀ ਗੱਲ ਹੈ। ਤੇ ਫਿਰ ਮੈਂ ਕਿਹਾ ਵੀ ਪਈਆਂ ਪਰਚੀਆਂ ਕਿਹਦੀ ਕਿਹਦੀ ਕੀ ਨਿਕਲੀ ਹੈ, ਲਿਸਟ ਮੇਰੇ ਕੋਲ ਹੈਗੀ ਹੈ, ਮੋਬਾਈਲ 'ਚ ਹੈਗੀ ਹੈ, ਵੀਡੀਓ ਹੈਗੀ ਹੈ। ਤੇ ਪਰਚੀਆਂ ਉਹ ਫਿਰ ਫੇਰ ਕਹਿੰਦੇ ਚਲੋ ਈਦ ਤੱਕ ਦੇ ਜੀ ਵਾਲਾ ਹੁੰਦਾ ਕੰਮ ਹੁੰਦਾ ਜਾਵੇ। ਮੈਂ ਕਿਹਾ ਚਲੋ ਰੁਜ਼ਗਾਰ ਆ ਬੰਦਿਆਂ ਦਾ ਕੰਮ ਕਰ।
ਉਹਨਾਂ ਦਾ ਦੋਸ਼ ਇਹ ਵੀ ਹੈ ਕਿ ਇਲੀਗਲ ਜਿਹੜੇ ਸ਼ੈੱਡ ਥੱਲੇ ਫੜੀਏ ਬੈਠੇ, ਇਲੀਗਲ ਬੈਠੇ ਨੇ, ਵੀ ਉਹਨਾਂ ਹੱਟ ਹੱਟ ਸ਼ੈੱਡ ਥੱਲੇ ਸਬਜ਼ੀ ਮੰਡੀ ਇਲੀਗਲ ਬੈਠੇ, ਉਹਨਾਂ ਤੇ ਕਾਰਵਾਈ ਹੋ ਰਹੀ, ਸਾਡੇ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਕਿੱਥੇ ਸਰ? ਸਰ ਕਿਤੇ ਨਹੀਂ ਹੋਣਾ, ਉਹਨਾਂ ਨੂੰ ਕਿਹਾ ਉੱਥੇ ਬਹਿ ਜਾਓ, ਉੱਥੇ ਰਸਤਾ ਪਤਾ ਕੀ ਹੈ ਸਾਡੀ ਗੱਲ, ਉਹ ਇਹਨੂੰ ਅਸੀਂ ਇਹ ਨਹੀਂ ਕਹਿੰਦੇ ਨਾ ਵੇਚੋ, ਟ੍ਰੈਫਿਕ ਬੰਦ ਨਾ ਕਰੋ, ਰਸਤਾ ਨਾ ਬੰਦ ਕਰੋ, ਉੱਥੇ ਬਹਿ ਜਾਣ ਜਿੱਥੇ ਬੈਠੇ ਨੇ ਫੜੀ ਵਾਲਾ।
ਨਹੀਂ, ਉਹ ਤਾਂ ਉਹ ਇਹ ਵੀ ਦੋਸ਼ ਲਾ ਰਹੇ ਕਿ ਜਿਹੜੇ ਸ਼ੈੱਡ ਦੇ ਆਲੇ ਦੁਆਲੇ ਰੋਡ ਹੈ, ਰੋਡ ਤੇ ਲੱਗਣ ਜਗ੍ਹਾ ਨਹੀਂ ਹੁੰਦੀ, ਉੱਥੇ ਵੀ ਨਜਾਇਜ਼ ਕਬਜ਼ੇ ਨੇ।
ਜੀ ਜੀ
ਜੇ ਸਾਡੇ ਕਬਜ਼ੇ ਦੀ ਗੱਲ ਕਰਦੇ, ਉੱਧਰ ਵੀ ਕਬਜ਼ਾ ਹੁੰਦਾ ਹੈ, ਤਾਂ ਉੱਥੇ ਕੀ ਕਰ ਰਹੇ ਹੋ?
ਸਰ, ਜੇ ਮੈਂ ਤੁਹਾਨੂੰ ਦੱਸਦਾ, ਉੱਥੋਂ ਦਾ ਸਵੇਰੇ ਕਿਸਾਨ ਆਉਂਦੇ ਨਾ, ਕਿਸਾਨ ਨੂੰ ਨਿਕਲਣ ਨੂੰ ਜਗ੍ਹਾ ਨਹੀਂ ਹੁੰਦੀ ਉੱਥੇ। ਹੁਣ ਜੇ ਉਦੋਂ ਬਾਅਦ ਉਹ ਚੱਕ ਤੇ ਉੱਥੋਂ ਪਿੱਛੇ ਕਰਤੇ ਨੂੰ ਦੁਕਾਨ ਦੇਵਾਂਗੇ ਇਹਨਾਂ ਨੂੰ, ਦੁਕਾਨਾਂ ਇਹਨੂੰ ਪਿੱਛੇ ਪਾ ਕੇ ਜਿਵੇਂ ਜਿੱਥੇ ਤੇ ਨਿਕਲੇ ਨੇ, ਆਪ ਮੰਨਦੇ ਵੀ ਨੇ ਕਈ ਬੰਦੇ ਤਾਂ, ਜਿਹੜੇ ਬੰਦੇ ਸਿਆਣੇ ਨੇ ਉਹ ਮੰਨਦੇ ਨੇ ਵੀ ਟ੍ਰੈਫਿਕ ਦੀ ਸਮੱਸਿਆ ਸਾਨੂੰ, ਵੀ ਉਹ ਅਸੀਂ ਉੱਥੇ ਦੇਵਾਂਗੇ ਇਹਨਾਂ ਨੂੰ ਦੁਕਾਨਾਂ ਤੇ। ਜਿਹੜੇ ਉਦੋਂ ਬਾਅਦ ਦੂਜਿਆਂ ਦੇ ਵੀ ਉਹਨਾਂ ਦੂਜੇ ਵੀ ਚੱਕਾਂਗੇ।
ਇਹ ਵੀ ਦੋਸ਼ ਲੱਗ ਰਿਹਾ ਵੀ ਚੇਅਰਮੈਨ ਦੇ ਮ- ਅਹ ਅਹ ਸਾਲੇ ਦੀ ਦੁਕਾਨ ਹੈ ਕੋਈ ਜਮਾਈ ਦੀ, ਉਹ ਦੁਕਾਨ ਨੂੰ ਕੱਲ ਛੇੜਿਆ ਤੱਕ ਨਹੀਂ ਗਿਆ, ਉਹ ਉੱਥੇ ਵੀ ਖੜੀ ਹੈ, ਵੀ ਉਹਨਾਂ ਨੂੰ ਕੋਈ ਉਹਨਾਂ ਦੇ ਅੱਡੇ ਲਵਾਉਣ ਵਾਸਤੇ ਸਾਰਾ ਕੀਤਾ ਜਾ ਰਿਹਾ।
ਮੈਂ ਉਹ ਤੋਂ ਦੋ ਮੈਨੂੰ ਤਾਂ ਕੱਲ ਪਤਾ ਲੱਗਿਆ ਵੀ ਉਹ ਦੁਕਾਨ ਚੇਅਰਮੈਨ ਦੀ ਆਈ ਦੀ ਹੈ, ਮੈਨੂੰ ਸੀ ਪਤਾ ਜੀ। ਉਹ ਤੋਂ ਬਿਨਾਂ ਇੱਕ ਦੁਕਾਨ ਹੋਰ ਬੰਦ ਹੈ, ਉਹ ਵੀ ਉਹਨੂੰ ਕਿਹਾ ਵੀ ਚੱਲ ਸਵੇਰ ਤੱਕ ਚੱਕ ਲੈ, ਦਸ ਵਜੇ ਤੱਕ। ਇਹਨੂੰ ਵੀ ਕਿਹਾ ਵੀ ਚੱਕ ਲਾਉਂਦਾ। ਇਹ ਹਾਲੇ ਕੀ ਕਹਿ ਰਿਹਾ ਮੈਂ ਉਹ ਅੱਡਿਆਂ ਦੇ ਵਿੱਚ ਨਹੀਂ, ਮੇਰੇ ਤਾਂ ਅਲੱਗ ਆ, ਇੱਧਰ ਇੱਧਰਲੇ ਪਾਸੇ ਵਾਲੀ ਨਹੀਂ ਛੇੜਿਆ ਸੀ। ਉਹ ਕਹਿੰਦਾ ਮੈਂ ਤਾਂ ਇੱਧਰ ਹੈ ਹੀ ਨਹੀਂ। ਉਹ ਮੈਨੂੰ ਕੱਲ ਮੈਨੂੰ ਫੋਨ ਫੋਨ ਆਇਆ ਸੀ।
ਉਹ ਉਹ ਵੀ ਸਰ ਨਜਾਇਜ਼ ਕਬਜ਼ੇ 'ਚ ਹੈ ਜੀ, ਉਹ ਵੀ ਚੱਕੀ ਜਾਊ।
ਹਾਂਜੀ ਹਾਂਜੀ ਚੱਕਾਂਗੇ ਜੀ, ਜੋ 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 ਬਿਲਕੁਲ ਜੀ ਬਿਲਕੁਲ, ਇਹ 'ਚ ਕੋਈ ਉਹ ਨਹੀਂ।
ਸਾਰੇ ਸਾ- ਸਾਰੇ ਬਾਰ-ਬਾਰ ਚੱਕੇ ਜਾਂਦੇ, ਬਾਰ-ਬਾਰ ਰਖਾਏ ਜਾਂਦੇ, ਇਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜਿਹਦੇ ਅਧਿਕਾਰੀਆਂ ਦੀ?
ਪਹਿਲਾਂ ਵੀ ਇੱਕ ਵਾਰ ਚੁਕਾਇਆ ਗਿਆ ਸੀ,
ਚੱਕਿਆ ਗਿਆ ਜੀ ਸਰ ਇੱਕ ਵਾਰ। ਹਾਂ, ਫੇਰ ਫੇਰ ਪਤਾ ਨਹੀਂ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਦੀ ਗੱਲ ਹੈ ਜੀ ਇਹ।
ਕਿ ਇਹਦਾ ਮਤਲਬ ਕਿ ਕਿਤੇ ਨਾ ਕਿਤੇ ਭ੍ਰਿਸ਼ਟਾਚਾਰ ਦਾ ਮਤਲਬ ਕਿ ਮੁਲਾਜ਼ਮਾਂ ਨਾਲ ਮਿਲੀ ਭਗਤ ਰੱਖੀ ਜਾਂਦੀ ਹੈ।
ਨਹੀਂ ਨਹੀਂ ਸਰ, ਨਹੀਂ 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 ਨਹੀਂ, ਇਹਨਾਂ ਨਾਲ ਤਾਂ ਕੋਈ ਸਾਡੀ ਹੈ ਹੀ ਨਹੀਂ, ਨਾ ਲਾਇਸੈਂਸ ਹੈ ਨਾ ਇਹਨਾਂ ਦੀ ਕੋਈ ਫੀਸ ਹੈ।
ਨਹੀਂ, ਜੇ ਰੱਖੇ ਜਾ ਰਹੇ ਨੇ ਇੱਕ ਪਤਾ
ਨਹੀਂ ਕੋਈ ਇਹ ਇਹਦੇ 'ਚ ਸਰ ਕੋਈ ਇਹੋ ਜਿਹੀ ਗੱਲ ਨਹੀਂ, ਇਹ ਆਪੇ ਆਉਂਦੇ ਨੇ ਜੀ, ਇਹ ਆਪੇ ਆਉਂਦੇ ਆਉਂਦੇ ਅੱਗੇ ਆਉਂਦੇ ਨਾ, ਪਹਿਲਾਂ ਮਤਲਬ ਪਿੱਛੇ ਥੋੜਾ ਜਿਹਾ ਸਾਡੇ ਬੰਦੇ ਜਾਂਦੇ ਨੇ, ਇਦੋਂ ਅੱਗੇ ਨਹੀਂ ਵੱਧਦੇ, ਇਦੋਂ ਅੱਗੇ ਨਹੀਂ ਵੱਧਦੇ ਜੀ, ਇਹ ਇੱਕ ਨੇ ਆਪੇ ਵੱਧਦੇ ਨੇ ਇਹ।
ਨਹੀਂ, ਇਹ ਅਧਿਕਾਰੀ ਕੀ ਕਰ ਰਹੇ, ਤੁਹਾਡੇ ਮੁਲਾਜ਼ਮ ਕੀ ਕਰਦੇ ਜਿਹੜੇ ਅੱਗੇ ਵਧੀ ਜਾਂਦੇ, ਨਜਾਇਜ਼ ਕਬਜ਼ਾ ਕਰੀ ਜਾਂਦੇ ਨੇ? ਫਿਰ ਤੁਸੀਂ ਨਜਾਇਜ਼ ਕਬਜ਼ੇ ਨੂੰ ਚੁਕਾਉਣ ਦੀ ਕੋਸ਼ਿਸ਼ ਕਰਦੇ ਹੋ। ਨਜਾਇਜ਼ ਕਬਜ਼ੇ ਦਾ ਤਾਂ ਮਤਲਬ ਹੈ ਮਹਿਕਮਾ ਕਰਾ ਰਹੇ ਹਾਂ ਇਲੀਗਲ।
ਜੀ ਜੀ ਜੀ। ਨਹੀਂ ਨਹੀਂ ਸਰ, ਇਹ ਨਹੀਂ ਨਹੀਂ ਇਹ ਆਪੇ ਇੱਥੇ ਬੈਠੇ, ਜਦ ਤੱਕ ਸਾਨੂੰ ਕੋਈ ਦਿੱਕਤ ਨਹੀਂ ਆਈ ਸੀ ਇਹਨੂੰ ਕੁਛ ਕਿਹਾ ਨਹੀਂ ਮੇਰੇ ਆਏ ਤੇ, ਜਿੱਦਾਂ ਮੈਂ ਆਇਆ ਮਤਲਬ ਹੁਣ ਮੈਂ ਈਦ ਨੂੰ ਆਇਆ ਤੇ ਉਦੋਂ ਹੀ, ਉਦੋਂ ਬਾਅਦ ਹੀ ਮੇਰੇ ਤੋਂ ਟਾਈਮ ਲਈ ਜਾਂਦੇ ਨੇ, ਜਦੋਂ ਦਾ ਮੈਂ ਉਰੇ ਆਇਆ ਪੋਸਟਿੰਗ ਹੋਈ ਹੈ, ਤੇ ਜਿਵੇਂ ਟਾਈਮ ਗਿਆ ਸਾਨੂੰ ਦੋ ਦਿਨ ਦੇ ਦੋ ਦਿਨ ਦੇ ਉਹ ਰੋਜ਼ੇ ਚੱਲਦੇ ਨੇ, ਹੁਣ ਫਿਰ ਈਦ ਆ ਗਈ, ਮਤਲਬ ਇੱਕ ਨੂੰ ਚੱਲਦੇ ਚੱਲਦੇ ਕੱਲ ਤੱਕ ਆ ਗਈ।
ਤੁਸੀਂ ਸਬਜ਼ੀ ਮੰਡੀ ਦੇ ਫੜੀਆਂ ਨੂੰ ਵੀ ਨੋਟਿਸ ਦਿੱਤੇ ਵੀ ਇੱਥੋਂ ਸੈੱਟ ਸੈੱਟ ਖਾਲੀ ਕਰੋ?
ਨਹੀਂ, ਜਿੱਥੇ ਜਿੱਥੇ ਸਾਨੂੰ ਦਿੱਕਤ ਹੀ ਨਹੀਂ ਆਉਂਦੀ ਸਰ ਉੱਥੇ ਕਿਉਂ ਨਹੀਂ, ਕੋਈ ਹੈ ਹੀ ਨਹੀਂ ਸਰ, ਜੇ ਆਊਗੀ ਮੈਂ ਦਊਂਗਾ ਜੀ।
ਨਹੀਂ, ਉੱਥੇ ਦਿੱਕਤ ਨਹੀਂ ਹੈਗੀ। ਇਲੀਗਲ ਬੈਠ ਸਕਦੇ ਫੜੀ ਅੰਦਰ ਸੈੱਟ ਥੱਲੇ?
ਸਰ ਮੈਨੂੰ ਨਹੀਂ ਲੱਗਦਾ, ਇਹ ਕਹਿੰਦੇ ਨੇ, ਪਰ ਮੈਂ ਦੇਖ ਕੇ ਆਊਂਗਾ ਜਿੱਥੇ ਕਹਿ ਰਹੇ ਨੇ।
ਨਹੀਂ ਨਹੀਂ, ਮਾਰਕੀਟ ਕਮੇਟੀ ਦੇ ਅਸੂਲ ਦੇ ਮੁਤਾਬਕ ਬੈਠ ਸਕਦੇ ਨੇ ਅੰਦਰ ਅੱਡੇ ਲਾ ਕੇ?
ਨਹੀਂ ਜੀ, ਨਹੀਂ ਨਹੀਂ ਮੈਨੂੰ ਨਹੀਂ ਲੱਗਦਾ ਸਰ, ਮੈਨੂੰ ਇਹ ਇਹਨਾਂ ਨੇ ਕੱਲ ਦੱਸਿਆ ਵੀ ਉੱਥੇ ਬੈਠੇ ਨੇ, ਉਹ ਵੀ ਮੈਂ ਦੇਖਦਾ, ਮੈਨੂੰ ਨਹੀਂ ਲੱਗਦਾ ਉੱਥੇ ਕੋਈ ਬੈਠਾ ਹੋਊਗਾ।
ਜਦ ਬੈਠ ਨਹੀਂ ਸਕਦੇ ਫਿਰ ਕਾਰਵਾਈ ਕਰਾਉਂਦੇ ਬਣਦੀ ਹੈ।
ਬਿਲਕੁਲ ਬਿਲਕੁਲ ਹੋਊ ਜੀ, ਜਿਹੜੇ ਨਜਾਇਜ਼ ਹੋਊਗਾ ਹੁਣ ਅਸੀਂ ਕਰਾਂਗੇ, ਬਿਲਕੁਲ ਕਰਾਂਗੇ ਜੀ।